ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਆ, ਤੜਕੇ ਹੈਗਾ 5 ਵਜੇ ਦਾ ਟਾਈਮ। ਇੱਥੇ ਭਰਾ ਸਮਾਨ ਬਹੁਤ ਸਸਤਾ ਮਿਲਦਾ, ਜਿਵੇਂ ਦੋ ਤਿੰਨ ਘਰ ਰਲ ਕੇ ਸਮਾਨ ਲੈ ਗਏ ਇੱਥੋਂ। ਜਿਵੇਂ ਟਮਾਟਰ ਹੁਣ ਇਹ 15 ਰੁਪਏ ਦੇ ਰਿਹਾ ਤੇ ਆਪਾਂ ਨੂੰ ਕਿੰਨੇ ਮਹਿੰਗੇ ਦਾ ਦੱਸ ਰਹੇ ਨੇ ਘਰਾਂ ਪਿੰਡਾਂ ਦੇ ਵਿੱਚ। ਤੇ ਤੜਕੇ ਉੱਠਣਾ ਪੈਂਦਾ, ਬਸ ਇੰਨਾ ਕੁ ਖੇਚਲਾ ਕਰਨੀ ਪੈਂਦੀ ਆ। ਤੁਹਾਨੂੰ ਦਿਖਾਉਣਾ ਸਾਰੀ ਮੰਡੀ ਘੁੰਮ ਫਿਰ ਕੇ। ਦੇਖੋ ਕਿੰਨਾ ਘਰ ਰਸ, ਪੂਰਾ ਰਸ ਹੈ। ਬਰਨਾਲੇ ਮੰਡੀ ਖੜੇ ਆਪਾਂ ਇਸ ਟਾਈਮ, ਖੜੇ ਆਪਾਂ ਚੌਧਰੀ ਟ੍ਰੇਡਰ ਕੰਪਨੀ 23 ਨੰਬਰ ਤੇ। ਇੱਥੇ ਭਰਾ ਉਹ ਖੱਦੀ ਪੈਂਦਾ ਤੜਕੇ ਤੜਕੇ। ਕੀ ਰੇਟ ਆ ਧਨੀਆ? ਬਾਹਲਾ ਮਹਿੰਗਾ ਯਾਰ ਜੀ। ਬਈ ਆ ਕੀ ਰੇਟ ਹੈ? ਅਦਰਕ ਦਾ ਕੀ ਰੇਟ ਹੈ ਕਿਲੋ? ਬਾਈ ਡਾਇਮੰਡ ਆਲੂ ਚਾਹੀਦਾ ਜੀ। ਕੀ ਰੇਟ ਹੈ ਜੀ?
950।
ਕੱਟ ਨਹੀਂ ਕਰਦੇ? ਲਾਲ ਦਾ ਵੀ ਰੇਟ ਹੈ? ਸਿੰਪਲ ਆਲੂ ਕੀ ਰੇਟ ਹੈ? 800। ਫਿਰ ਤੂੰ ਐਂ ਕਰ, ਫਿਰ ਅਗਲਾ ਟਾਈਮ ਲੈ ਲੈਣੇ ਆ।
कैसे हो पानी?
ਬਾਈ ਕੀ ਰੇਟ ਲਾਇਆ ਅੰਬ?
15 ਰੁਪਏ ਕਿਲੋ, 6 ਕਿਲੋ ਇੱਕ ਕੱਟਾ ਬੱਚਾ।
ਬਾਈ ਕੀ ਰੇਟ ਲਾਇਆ ਅੰਬ? ਕੀ ਰੇਟ ਲਾਇਆ?
10 ਰੁਪਏ ਕਿਲੋ,
10 ਰੁਪਏ ਕਿਲੋ, 12 ਰੁਪਏ ਕਿਲੋ।
ਧਨੀਆ ਕੀ ਰੇਟ ਆ ਬਾਈ?
ਪੱਤਾ ਗੋਭੀ ਰੇਟ ਆ ਵੀਰੇ?
ਪੱਤਾ ਗੋਭੀ 2 ਕਿਲੋ 50 ਰੁਪਏ ਦੀ ਬਾਈ।
20 ਦੀ 2 ਕਿਲੋ।
ਪੁਦੀਨਾ ਕੀ ਰੇਟ ਆ ਵੀਰੇ?
180।
ਪੁਦੀਨਾ ਕੀ ਰੇਟ ਹੈ?
ਪੁਦੀਨਾ 10 ਰੁਪਏ ਕਿਲੋ। ਹੈਲੋ।
ਬਾਈ ਲਸਣ ਦਾ ਕੀ ਰੇਟ ਹੈ? ਕਿਹੜਾ ਮਰਜ਼ੀ ਵਾਲੀ ਏ। ਰਾਮ ਰਾਮ ਜੀ।
ਰਾਮ ਰਾਮ ਜੀ, ਕੀ ਹਾਲ ਆ?
ਚਾਹ ਕੱਲਾ ਕੱਲਾ ਪੀ ਨਾ ਨਾ ਜਾਓ ਜਮਾ ਫਤਿਹ। ਮਟਰ ਦਾ ਕੀ ਰੇਟ ਹੈ?
ਮਟਰ ਕਹਿੰਦਾ 90 ਰੁਪਏ ਕਿਲੋ ਇਹ ਸੰਜੀਵਨੀ ਦਾ।
ਹਾਂ।
ਇਹ 100 ਰੁਪਏ ਕਿਲੋ ਸਫਲ ਦਾ।
ਰੇਟ ਘੱਟ ਕੁੱਟ ਨਹੀਂ ਕਰਦਾ?
ਘੱਟੋ ਘੱਟ ਹੀ ਰੇਟ ਹੈ ਜਮਾ।
ਜੇ ਸਾਡੇ ਬੰਦੇ ਨੇ ਸਾਡਾ ਨਾਮ ਲੈ ਕੇ ਤੇਰੇ ਕੋਲੋਂ, ਫਿਰ ਰੇਟ ਘਟਾਏਗਾ ਨਾ ਮੁੰਡਾ?
ਮੈਂ ਕਹਿੰਦਾ ਜਮਾ ਹੀ ਚਿੰਤਾ ਹੀ ਨਾ ਕਰੋ, ਤੁਹਾਡੇ ਵਾਸਤੇ ਰੇਟ ਹੈ ਜੀ।
ਠੀਕ ਹੈ, ਲੈ ਲਾ ਕਿਲੋ ਫਿਰ ਹੁਣ।
ਕਿੰਨੇ ਕਿਲੋ ਕਰਦੇ?
ਲੇਟ ਕਾਹਨੂੰ ਕਰੀ ਨਾ?
ਕਿਲੋ ਦੇ ਦੇ।
ਲੈ ਵੀਰੇ।
ਟਮਾਟਰ 20 ਰੁਪਏ ਕਿਲੋ ਬਾਈ ਜੀ।
ਬਾਈ ਜੀ, ਕਿਵੇਂ ਲਾਇਆ ਆਹ ਪੱਤਾ ਗੋਭੀ, ਕਿਵੇਂ ਲਾਈ ਆ? ਲਾਲ ਮਿਰਚ?
ਸ਼ਿਮਲਾ ਕੀ ਰੇਟ ਆ ਬਾਪੂ?
ਆ ਜਾ।
ਹਾਂਜੀ, ਨਿੰਬੂ ਪਾ ਲਓ, 100 ਰੁਪਏ ਕਿਲੋ ਲਾ ਦਾਂਗੇ ਜੀ।
ਬਸ।
ਧਨੀਆ ਕੀ ਰੇਟ ਆ ਬਾਈ? ਬਾਈ, ਧਨੀਆ ਲੈ ਜਾਓ, 200 ਰੁਪਏ ਕਿਲੋ।
ਮਾੜਾ ਮਾੜਾ ਘਟਾ ਘਟੂ ਲਾ ਯਾਰ, ਕਾਹਨੂੰ ਕਰਦਾ? ਸਾਡਾ ਢਾਬਾ ਯਾਰ ਬਾਈ।
ਅੱਛਾ ਬਾਈ।
ਹੋਰ?
ਕਰੀਏ ਕੀ ਬਾਈ, ਸੌਦੇ ਬੜੇ ਤੇਜ਼ ਹੈਗੇ, ਨਜਾਇਜ਼ ਪੁੱਛਣਾ।
ਅਦਰਕ?
ਦੋ ਗੁੱਟੀਆਂ ਦੇ ਦੇ ਯਾਰ, ਕਿੰਨੇ?
ਅਦਰਕ?
ਗੁੱਟੀਆਂ ਦੋ। ਆਹ 250 ਰੁਪਏ ਕਿਲੋ।
ਉਹ ਛੋਟੇ ਕਰੇਲੇ?
120 ਰੁਪਏ ਕਿਲੋ।
ਇਹ ਰੇਟ ਖਿੱਚ ਕੇ ਰੱਖੀਂ।
12 ਰੁਪਏ, 10 ਰੁਪਏ।
ਨਗ ਮਿਲੂਗਾ ਗੱਟਾ ਜਿਹਾ ਉਰੇ।
ਹੈਂ?
ਗੱਟਾ ਬੰਨ੍ਹ ਲੈ।
ਮੈਨੂੰ ਪਤਾ।
ਹਾਂ, ਮੈਂ ਦੱਸਿਆ। ਇਹ 12 ਰੁਪਏ ਕਿਲੋ ਹੈ।
ਆਹੋ।
10 ਰੁਪਏ ਕਿਲੋ ਹੈ, 13 ਰੁਪਏ ਹੈ।
ਮੁੜ ਕੇ ਆਉਣਾ।
ਨਹੀਂ, ਮੈਂ ਤਾਂ ਦੱਸਿਆ ਤੈਨੂੰ।
ਗੋਭੀ ਕਿਵੇਂ ਲਾਈ ਆ? ਹਾਂ।
40 ਰੁਪਏ ਕਿਲੋ।
ਕਿਲੋ।
ਕੀ ਰੇਟ ਆ?
ਆਹ ਕੀ ਚੀਜ਼ ਹੈ?
ਗੂੰਦ ਕਤੀਲਾ ਜੀ।
ਕੀ ਆ ਇਹ?
ਗੂੰਦ ਕਤੀਲਾ।
ਗੂੰਦ ਕਤੀਰਾ। ਕਤੀਲਾ ਨਹੀਂ ਹੁੰਦਾ, ਗੂੰਦ ਕਤੀਰਾ ਹੁੰਦਾ।
ਗੂੰਦ ਕਤੀਲਾ, ਇਹ ਜੀਰਾ।
ਸੌਂਫ ਦੇਖ, ਗੂੰਦ ਕਤੀਰਾ ਲੈਣੀ ਆ?
ਕਾਲਾ ਲੂਣ ਹੈ।
ਕਾਲਾ ਨੂਣ ਦੇਖ ਲੈ। ਜੇ ਲੋੜ ਆ ਤਾਂ ਬਾਈ ਮੰਡੀ 'ਚ ਹੁੰਦਾ, ਕਦੋਂ ਮਰਜ਼ੀ ਲੈ ਜੀਂ ਆ ਕੇ। ਲਓ ਜੀ ਮਿੱਤਰੋ, ਗੰਢੇ ਹੀ ਗੰਢੇ। ਲਓ ਭਰਾਵੋ, ਗੰਢੇ ਹੀ ਗੰਢੇ ਨੇ, ਟਰੱਕ ਭਰੇ ਪਏ ਨੇ। ਬਾਈ ਉਹਨੂੰ ਲਾਈ ਜਾਂਦੇ ਨਾਲ ਦੀ ਨਾਲ। ਬਹੁਤ ਰੇਟ, ਕੀ ਰੇਟ ਆ ਬਈ ਗੰਢਿਆਂ ਦਾ?
ਪਿਆਜ਼ ਵੀਰੇ 30 ਰੁਪਏ, 28 ਰੁਪਏ, 27 ਰੁਪਏ ਆਏ ਦਿੰਦੇ ਨੇ।
ਗੱਟੇ ਬਾਈ, ਕੀ ਰੇਟ ਆ ਗੰਢੇ ਦਾ ਵੀਰੇ?
ਗੰਢਾ ਲੈ ਲਓ ਜੀ, 26 ਰੁਪਏ, 27 ਰੁਪਏ।
ਜ਼ਿਮੀਂਦਾਰ ਲਾਉਣ ਲੱਗ ਗਏ ਨਾ, ਫਿਰ ਉਹਦੇ ਸਾਲਾ ਜਮਾ ਰੇਟ ਘਟ ਜਾਂਦਾ। ਐਂ ਕਰਨਾ ਪਊ ਨਾ।